ਇੱਕ ਵਾਰ ਫਿਰ ਹੋਈ ਦੇਸ਼ ਦੀ ਕਿਰਕਰੀ। ਦੱਸ ਦਈਏ ਕਿ ਇਸ ਵਾਰ ਇੱਕ ਅਜਿਹੀ ਖਬਰ ਨੇ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਦੇ ਬਾਰੇ ਦੇ ਵਿੱਚ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਚਰਚਾ ਹੋ ਰਹੀ ਹੈ। ਸਪੇਨ ਤੋਂ ਆਏ ਰਾਈਡਰ ਜੋੜੇ ਦੇ ਨਾਲ ਕਿਸ ਤਰ੍ਹਾਂ ਦੀ ਘਟਨਾ ਝਾਰਖੰਡ ਦੇ ਵਿੱਚ ਹੋਈ ਹੈ, ਇਹ ਕਿਸੇ ਤੋਂ ਛੁਪੀ ਹੋਈ ਨਹੀਂ ਹੈ। ਦੇਸ਼ਾਂ ਵਿਦੇਸ਼ਾਂ ਤੋਂ ਘੁੰਮਣ ਆਉਂਦੇ, ਭਾਰਤ ਦੀ ਸੰਸਕ੍ਰਿਤੀ ਨਾਲ ਪਿਆਰ ਕਰਨ ਵਾਲੇ ਔਰ ਉਹਨਾਂ ਲੋਕਾਂ ਨੂੰ ਸ਼ਾਇਦ ਇਹ ਪਤਾ ਨਹੀਂ ਹੈ ਕਿ ਜਿਸ ਸੰਸਕ੍ਰਿਤੀ ਨੂੰ ਅਸੀਂ ਪਿਆਰ ਕਰਦੇ ਹਾਂ, ਅਸੀਂ ਉੱਥੇ ਘੁੰਮਣ ਤਾਂ ਜਾ ਰਹੇ ਹਾਂ, ਪਰ ਸਾਡੇ ਨਾਲ ਉੱਥੇ ਕਿਸ ਤਰ੍ਹਾਂ ਦਾ ਉਹ ਲੋਕ ਵਿਵਹਾਰ ਕਰਨਗੇ, ਸ਼ਾਇਦ ਉਹ ਇਸ ਤੋਂ ਭਲੀ ਭਾਂਤ ਜਾਣੂ ਨਹੀਂ ਸਨ। ਝਾਰਖੰਡ ਦੇ ਵਿੱਚ ਸਪੇਨ ਤੋਂ ਰਾਈਡਰ ਜੋੜੇ ਦੇ ਨਾਲ ਜੋ ਝਾਰਖੰਡ ਦੇ ਸੱਤ ਨੌਜਵਾਨਾਂ ਨੇ ਕੀਤਾ ਹੈ, ਉਹ ਇੱਕ ਬਹੁਤ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਔਰ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਹੈ ਕਿ ਉਹਨਾਂ ਦੇ ਵਿੱਚੋਂ ਕੁਝ ਲੋਕ ਜਿਹੜੇ ਨੇ ਉਹ ਪਕੜੇ ਗਏ ਨੇ ਔਰ ਬਾਕੀ ਦਿਆਂ ਦੀ ਤਲਾਸ਼ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇੱਕ ਵਾਰ ਫਿਰ ਦੇਸ਼ ਨੂੰ ਝੁਕਣਾ ਪੈ ਰਿਹਾ, ਕਿਉਂਕਿ ਦੇਸ਼ਾਂ ਵਿਦੇਸ਼ਾਂ ਵਿੱਚ ਭਾਰਤ ਦੀ ਛਵੀ ਜਿਸ ਤਰ੍ਹਾਂ ਦੀ ਪੋਜ਼ਿਟਿਵ ਬਣੀ ਹੋਈ ਹੈ, ਇਸ ਘਟਨਾ ਤੋਂ ਬਾਅਦ ਹੁਣ ਕੋਈ ਵੀ ਭਾਰਤ ਦੇ ਵਿੱਚ ਆਉਣ ਤੋਂ ਪਹਿਲਾਂ ਕਈ ਵਾਰ ਸੋਚੇਗਾ ਕਿਤੇ ਸਾਡੇ ਨਾਲ ਅਜਿਹਾ ਨਾ ਹੋ ਜਾਵੇ ਜੋ ਇਸ ਸਪੇਨ ਤੋਂ ਰਾਈਡਰ ਜੋੜੇ ਦੇ ਨਾਲ ਹੋਇਆ ਹੈ। ਸੱਤ ਲੋਕਾਂ ਨੇ ਉਸ ਔਰਤ ਦੇ ਨਾਲ ਬਲਾਤਕਾਰ ਕੀਤਾ ਹੈ। ਦੱਸਿਆ ਇਹੀ ਜਾ ਰਿਹਾ ਹੈ ਕਿ ਸੱਤ ਲੋਕਾਂ ਨੇ, ਸੱਤ ਨੌਜਵਾਨਾਂ ਨੇ ਉਸ ਔਰਤ ਦੇ ਨਾਲ ਬਲਾਤਕਾਰ ਕੀਤਾ ਹੈ, ਕੁੱਟਿਆ, ਮਾਰਿਆ ਔਰ ਕੁੱਟਮਾਰ ਦੀਆਂ ਤਸਵੀਰਾਂ, ਉਹਨਾਂ ਦੇ ਫੇਸ ਦੇ ਉੱਪਰ ਜਿਹੜੀਆਂ ਸੱਟਾਂ ਲੱਗੀਆਂ ਹੋਈਆਂ ਨੇ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਝਾਰਖੰਡ ਦੇ ਵਿੱਚ ਸਪੈਨੀ ਰਾਈਡਰ ਲੇਡੀ ਦੇ ਨਾਲ ਕੱਲ ਰਾਤ ਹਵਸ 'ਚ ਅੰਨੇ ਹੋਏ ਸੱਤ ਗੁੰਡਿਆਂ ਨੇ ਰੇਪ ਕੀਤਾ ਹੈ, ਕੁੱਟਮਾਰ ਵੀ ਕੀਤੀ ਹੈ। ਸਪੈਨੀ ਜੋੜਾ ਮੋਟਰਸਾਈਕਲ ਤੇ ਭਾਰਤ ਘੁੰਮ ਰਿਹਾ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜਿਸ ਭਾਰਤ ਦੀ ਸੰਸਕ੍ਰਿਤੀ ਦੇ ਨਾਲ ਉਹ ਪਿਆਰ ਕਰਦੇ ਨੇ, ਜਿਸ ਭਾਰਤ ਦੀ ਸੰਸਕ੍ਰਿਤੀ ਦਾ ਉਹ ਸਤਿਕਾਰ ਕਰਦੇ ਨੇ, ਜਿਸ ਭਾਰਤ ਦੇ ਲੋਕਾਂ ਨੂੰ ਉਹ ਆਪਣਾ ਲੋਕ, ਆਪਣੇ ਸਕੇ ਸੰਬੰਧੀ ਸਮਝ ਕੇ ਇਸ ਭਾਰਤ ਦੀ ਯਾਤਰਾ ਕਰ ਰਹੇ ਸਨ, ਉਹਨਾਂ ਦੇ ਵਿੱਚੋਂ ਹੀ ਕੁਝ ਲੋਕ ਉਹਨਾਂ ਦੀ ਜ਼ਿੰਦਗੀ ਦੇ ਦੁਸ਼ਮਣ ਬਣ ਜਾਣਗੇ, ਇਹ ਉਹਨਾਂ ਨੇ ਸੋਚਿਆ ਨਹੀਂ ਸੀ। ਝਾਰਖੰਡ ਦੇ ਦੁਮਕਾ ਵਿਖੇ ਇੱਕ ਸੁਨਸਾਨ ਜਗ੍ਹਾ ਉਹ ਰਾਤ ਨੂੰ ਆਪਣੇ ਟੈਂਟ ਵਿੱਚ ਰੁਕੇ ਹੋਏ ਸੀ। ਸਾਰਾ ਦਿਨ ਘੁੰਮ ਘੁਮਾਉਣ ਤੋਂ ਬਾਅਦ, ਭਾਰਤ ਦੀ ਸੰਸਕ੍ਰਿਤੀ ਨੂੰ ਵੇਖਣ ਤੋਂ ਬਾਅਦ ਉਹ ਰਾਤ ਨੂੰ ਆਪਣੇ ਹੀ ਟੈਂਟ ਵਿੱਚ ਰੁਕੇ ਸੀ। ਉਹਨਾਂ ਨੇ ਇੰਨਾ ਵਿਸ਼ਵਾਸ ਜਤਾਇਆ ਕਿ ਕਿਸੇ ਵੀ ਹੋਟਲ ਦਾ ਕੋਈ ਸਹਾਰਾ ਨਹੀਂ ਲਿਆ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਅਸੀਂ ਸੋਚ ਰਹੇ ਹਾਂ ਭਾਰਤ ਦੇ ਲੋਕਾਂ ਬਾਰੇ, ਭਾਰਤ ਬਾਰੇ, ਇਹ ਸੱਚਮੁੱਚ ਉਸੇ ਤਰ੍ਹਾਂ ਦੇ ਹੋਣਗੇ। ਪਰ ਉਹਨਾਂ ਨੂੰ ਧੱਕਾ ਉਦੋਂ ਜ਼ਿਆਦਾ ਲੱਗਾ ਜਦੋਂ ਉਹਨਾਂ ਦੀ ਸੋਚ ਤੋਂ ਬਿਲਕੁਲ ਉਲਟ ਹੋ ਗਿਆ। ਦੱਸਿਆ ਜਾ ਰਿਹਾ ਕਿ ਜਿਸ ਟੈਂਟ ਵਿੱਚ ਉਹ ਰਾਤ ਨੂੰ ਰੁਕੇ ਹੋਏ ਸਨ, ਮਾੜੀ ਕਿਸਮਤ ਦੇ ਚਲਦਿਆਂ ਕੁਝ ਦਰਿੰਦਿਆਂ ਦੀ ਨਜ਼ਰ ਚੜ ਗਏ। ਉਹ ਸਪੇਨ ਤੋਂ ਰਾਈਡਰ ਲੇਡੀ ਜਿਹੜੀ ਸੀ, ਉਹ ਉਹਨਾਂ ਦੀ ਨਜ਼ਰ ਚੜ ਗਈ। ਇਸ ਘਟਨਾ ਨੇ ਸਾਡੇ ਦੇਸ਼ ਦੀ ਇਮੇਜ ਦੁਨੀਆ ਭਰ ਦੇ ਵਿੱਚ ਖਰਾਬ ਕੀਤੀ ਹੈ। ਇੱਕ ਪਾਸੇ ਹਾਕਮ ਤਰ੍ਹਾਂ ਤਰ੍ਹਾਂ ਦਾ ਢੰਡੋਰਾ ਪਿੱਟ ਰਹੇ ਨੇ, ਬੇਟੀ ਬਚਾਓ ਬੇਟੀ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ, ਪਰ ਜਿਹੜੇ ਲੋਕ ਧੀਆਂ ਦਾ ਸਤਿਕਾਰ ਨਹੀਂ ਕਰਦੇ ਉਹਨਾਂ ਲੋਕਾਂ ਬਾਰੇ ਕੀ ਸੋਚਿਆ ਜਾ ਸਕਦਾ ਹੈ? ਕਿ ਜਿਨ੍ਹਾਂ ਦਰਿੰਦਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਉਹਨਾਂ ਦੇ ਘਰ ਧੀਆਂ ਨਹੀਂ ਹੈ? ਕਿ ਉਹਨਾਂ ਦੀਆਂ ਮਾਵਾਂ ਨਹੀਂ ਹੈ, ਭੈਣਾਂ ਨਹੀਂ ਹੈ? ਉਹਨਾਂ ਨੂੰ ਪਤਾ ਨਹੀਂ ਹੈ ਕਿ ਸਮਾਜ ਦੇ ਵਿੱਚ ਕਿੰਨੀ ਬੇਇੱਜ਼ਤੀ ਹੁੰਦੀ ਹੈ? ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਨੂੰ ਜਿਹੜੇ ਲੋਕ ਅੰਜਾਮ ਦਿੰਦੇ ਨੇ, ਕਾਨੂੰਨ ਉਹਨਾਂ ਨੂੰ ਕਿਸ ਕਿਸ ਤਰ੍ਹਾਂ ਦੀਆਂ ਸਜ਼ਾਵਾਂ ਦਿੰਦਾ ਹੈ। ਹੁਣ ਸਵਾਲ ਇੱਥੇ ਹੈ ਕਿ ਸਪੇਨ ਤੋਂ ਇਹ ਜੋੜੇ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਇਹ ਜਿਹੜੇ ਸੱਤ ਲੋਕ ਪਕੜੇ ਗਏ ਨੇ ਜਿਨ੍ਹਾਂ ਦੇ ਉੱਪਰ ਇਹ ਵੱਡੇ ਦੋਸ਼ ਨੇ ਕਿ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਔਰ ਇਹਨਾਂ ਲੋਕਾਂ ਦੇ ਨਾਲ ਸਰਕਾਰ ਕਾਨੂੰਨ ਕਿਸ ਤਰ੍ਹਾਂ ਪੇਸ਼ ਆਵੇਗੀ, ਸਵਾਲ ਇਹ ਬਣਿਆ ਹੋਇਆ ਹੈ। ਭਾਰਤ ਦੀ ਕਿਰਕਰੀ ਤਾਂ ਜਿਹੜੀ ਹੋਣੀ ਸੀ ਉਹ ਤਾਂ ਹੋ ਚੁੱਕੀ ਹੈ, ਪਰ ਹੁਣ ਸਵਾਲ ਇਹ ਹੈ ਕਿ ਇਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲੇਗੀ ਤਾਂ ਕਿ ਅੱਗੇ ਤੋਂ ਕਿਸੇ ਦੀ ਹਿੰਮਤ ਨਾ ਪਵੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਦੀ। ਹੁਣ ਵੇਖਣਾ ਇਹ ਹੋਏਗਾ ਕਿ ਇਹਨਾਂ ਲੋਕਾਂ ਤੇ ਉੱਪਰ ਸਰਕਾਰ ਕਾਨੂੰਨ ਕਿਸ ਤਰ੍ਹਾਂ ਦੀ ਮਤਲਬ ਜਿਹੜੀ ਕਾਰਵਾਈ ਹੈ ਉਹ ਕਰਦੀ ਹੈ। Bureau report.